ਐਸ ਏ ਐਸ ਨਗਰ ਵਿਖੇ ਕਾਮਰੇਡ ਬੰਤ ਸਿੰਘ ਬਰਾੜ ਦੀ ਅਗਵਾਈ ਵਿੱਚ CPI ਨੇ ਕੀਤੀ ਪ੍ਰੈਸ ਕਾਨਫਰੰਸ। ਕਾਮਰੇਡ ਬੰਤ ਬਰਾੜ ਨੇ ਕਿਹਾ ਕਿ ਮੁੱਖ ਮੰਤਰੀ ਨੂੰ ਸੂਬੇ ਵਿੱਚ ਭ੍ਰਿਸਟਾਚਾਰ, ਨਸ਼ੇ ਅਤੇ ਗੈਂਗਸਟਰਾਂ ਦੇ ਗੱਠਜੋੜ ਵਿੱਚ ਸ਼ਾਮਿਲ ਨੇਤਾਵਾਂ ਅਤੇ ਅਧਿਕਾਰੀਆਂ ਦੇ ਨਾਮ ਤੁਰੰਤ ਨਸ਼ਰ ਕਰਨੇ ਚਾਹੀਦੇ ਹਨ। ਐਡਵੋਕੇਟ ਜਸਵੰਤ ਦੱਪਰ ਨੇ ਬੋਲਦਿਆਂ ਕਿਹਾ ਕਿ ਪੰਜਾਬ ਵਿੱਚ ਰਜਿਸਟਰੀਆਂ ਤੇ ਪਾਬੰਦੀ ਖਤਮ ਕਰਨ ਲਈ ਵਿਧਾਨ ਸਭਾ ਦਾ ਤੁਰੰਤ ਸੈਸ਼ਨ ਬੁਲਾ ਕੇ ਕਨੂੰਨ ਵਿੱਚ ਸੋਧ ਕਰਨੀ ਚਾਹੀਦੀ ਹੈ। ਪ੍ਰੈਸ ਕਾਨਫਰੰਸ ਵਿੱਚ ਆਗੂਆਂ ਨੇ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਮੇਰਾ ਨਾਮ ਬੰਤ ਸਿੰਘ ਬਰਾੜ, ਸੈਕਟਰੀ ਪੰਜਾਬ CPI, communist party of India. ਅੱਜ ਅਸੀਂ ਡਿਸਟ੍ਰਿਕਟ SAS ਨਗਰ ਮੋਹਾਲੀ ਦੀ ਮੀਟਿੰਗ ਕਰ ਰਹੇ ਹਾਂ, ਜ਼ਿਲ੍ਹੇ ਦੀ ਮੀਟਿੰਗ ਕਮਿਊਨਿਸਟ ਪਾਰਟੀ ਦੀ। ਪਾਰਟੀ ਕਾਂਗਰਸ, ਜਿਹਨੂੰ ਅਸੀਂ ਪਾਰਟੀ ਮਹਾਸੰਮੇਲਨ ਕਹਿੰਦੇ ਹਾਂ, ਪਾਰਟੀ ਕਾਂਗਰਸ ਦਾ ਨਾਂ ਦਿੱਤਾ ਗਿਆ, CPI ਦੀ 25ਵੀਂ ਪਾਰਟੀ ਕਾਂਗਰਸ ਚੰਡੀਗੜ੍ਹ 'ਚ ਹੋ ਰਹੀ ਹੈ। 900 ਡੈਲੀਗੇਟ ਸਾਰੇ ਹਿੰਦੁਸਤਾਨ 'ਚੋਂ ਆ ਰਿਹਾ ਔਰ ਮੁੱਖ ਮੁੱਦਾ ਇਸ ਜਿਹੜੀ ਪਾਰਟੀ ਕਾਂਗਰਸ ਅਸੀਂ ਵਿਚਾਰਨਾ, ਉਹ ਹੈ ਕਿ ਦੇਸ਼ ਨੂੰ ਬਿਲਕੁਲ ਹੀ ਤਬਾਹੀ ਦੇ ਕੰਢੇ ਤੇ ਭਾਰਤੀ ਜਨਤਾ ਪਾਰਟੀ ਦੀ RSS ਦੀ ਨੀਤੀਆਂ ਵਾਲੀ ਸਰਕਾਰ ਨੇ ਤਬਾਹ ਕਰ ਦਿੱਤਾ। ਕਮਿਊਨਲ ਟੈਂਸ਼ਨ ਬਣਾਈ ਜਾ ਰਹੀ ਹੈ, ਜੰਗਾਂ 'ਚ ਧਕੇਲਿਆ ਜਾ ਰਿਹਾ, ਬੇਰੁਜ਼ਗਾਰੀ, ਭੁੱਖ ਨੰਗ ਜਿਹੜੀ ਆ ਤਬਾਹੀ ਦਾ ਕਾਰਨ ਬਣੀ ਹੈ। ਦੁਨੀਆ 'ਚ ਜਿਹੜੇ ਥੱਲੇ ਭੁੱਖਮਰੀ ਵਾਲੇ ਦੇਸ਼ ਹੈ, ਉਹਨਾਂ 'ਚੋਂ ਸਭ ਤੋਂ ਥੱਲੇ ਵਾਲੇ ਦੇਸ਼ਾਂ 'ਚ ਸਾਡਾ ਦੇਸ਼ ਆ ਗਿਆ। ਆਪਣੇ ਆਪ ਨੂੰ ਪਤਾ ਨਹੀਂ ਕੀ ਕਹਿੰਦੇ ਆ ਵੀ ਅਸੀਂ ਮਹਾਂਸ਼ਕਤੀ ਬਣ ਗਏ, ਇਹ ਬਣ ਗਏ ਹੈ। ਅਡਾਨੀ ਅੰਬਾਨੀ ਤੋਂ ਬਿਨਾਂ ਹੋਰ ਕੋਈ, ਸਾਰਾ ਦੇਸ਼ ਭੁੱਖਾ ਗਰੀਬ ਹੈ, ਕਿਸਾਨ ਤਬਾਹ ਹੋ ਰਿਹਾ, ਮਜ਼ਦੂਰ ਤਬਾਹ ਹੋ ਰਿਹਾ, ਮਿਨੀਮਮ ਵੇਜ ਕੋਈ ਨਹੀਂ ਗੀ, ਰੁਜ਼ਗਾਰ ਦਾ ਸੰਬੰਧ ਕੋਈ ਨਹੀਂ, ਐਜੂਕੇਸ਼ਨ ਖੋਹੀ ਜਾ ਰਹੀ ਹੈ। ਇਹਨਾਂ ਸਵਾਲਾਂ ਦੇ ਉੱਤੇ ਇਹ ਸਰਕਾਰ ਜਿਹੜੀ ਦੇਸ਼ ਦੇ ਬਿਲਕੁਲ ਬਰਬਾਦ ਕਰ ਰਹੀ ਹੈ, ਇਹਨੂੰ ਲਾਹੁਣ ਦੇ ਵਾਸਤੇ ਸਟ੍ਰੈਟਜੀ, ਯੁੱਧ ਨੀਤੀ ਇਹ ਵਿਚਾਰਿਆ ਕੀਤੀਆਂ ਜਾਣੀਆਂ। ਕਮਿਊਨਿਸਟ ਏਕਤਾ, ਖੱਬੀਆਂ ਪਾਰਟੀਆਂ ਦੀ ਏਕਤਾ ਵਾਸਤੇ ਵਿਚਾਰ ਕੀਤੀ ਜਾਊ ਔਰ ਹਿੰਦੁਸਤਾਨ 'ਚ ਫਾਸਿਸਟਾਂ ਦੇ ਖਿਲਾਫ ਇੰਡੀਆ ਗਰੁੱਪ ਜਿਹੜਾ, ਇਹਦੀਆਂ ਕਮੀਆਂ ਕਮਜ਼ੋਰੀਆਂ ਦੂਰ ਕਰਨ ਦੇ ਵਾਸਤੇ ਅਪੀਲ ਕੀਤੀ ਜਾਊ, ਇੱਕ ਸਾਂਝਾ ਫਰੰਟ ਬਣਾਉਣ ਵਾਸਤੇ। ਦੂਜੀ ਗੱਲ ਹੈ, ਅਸੀਂ ਪਹਿਲੇ ਦਿਨ ਬਹੁਤ ਵੱਡੀ ਰੈਲੀ ਕਰ ਰਹੇ ਹਾਂ ਇੱਥੇ। ਸਾਰੇ ਪੰਜਾਬ ਦੇ ਮਜ਼ਦੂਰ, ਕਿਸਾਨ, ਗੁਰੂ ਨਾਨਕ ਦੇ ਲਾਲੋ, ਮਿਹਨਤਕਸ਼ ਲੋਕ ਜਿਹੜੇ ਹੈ, ਔਰਤਾਂ, ਸਾਡੀਆਂ ਭੈਣਾਂ, ਸਾਡੇ ਸਭ ਨੌਜਵਾਨ ਬੱਚੇ, ਅਸੀਂ ਬੜੀ ਵੱਡੀ ਰੈਲੀ ਕਰਦੇ ਹਾਂ। ਸੈਵਰਲ ਥਾਊਜ਼ੈਂਡਸ ਰੈਲੀ ਅਸੀਂ ਕਰਾਂਗੇ, ਮੋਹਾਲੀ ਦੇ ਵਿੱਚ ਕਰਾਂਗੇ ਅਸੀਂ। ਔਰ ਉਹਦੇ 'ਚ ਅਸੀਂ ਇਹ ਮੁੱਦੇ ਉਠਾਉਣੇ, ਸਾਡਾ ਪੰਜਾਬ ਜਿਹੜਾ, ਪੰਜਾਬ ਕਿਸੇ ਵੇਲੇ ਸਾਡੇ ਹਿੰਦੁਸਤਾਨ ਦਾ ਸਭ ਤੋਂ ਅਮੀਰ ਸੂਬਾ ਸੀ।
ਬੜਾ ਸ਼ਾਨਦਾਰ ਸਾਡਾ ਕੁਰਬਾਨੀ ਵਾਲਾ ਸੂਬਾ ਅੱਜ ਤਬਾਹੀ ਦੇ ਕੰਢੇ 'ਤੇ ਪਹੁੰਚ ਗਿਆ। ਪਿਛਲੇ ਦਿਨਾਂ 'ਚ ਪਿਛਲੀਆਂ ਸਰਕਾਰਾਂ ਨੇ ਵੀ ਲੁੱਟਿਆ ਇਸ ਪੰਜਾਬ ਨੂੰ। ਪਿਛਲੇ ਦਿਨਾਂ ਦੇ ਵਿੱਚ ਅਸੀਂ 92 ਸੀਟਾਂ 'ਤੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਸੱਦੇ ਦੇ ਉੱਤੇ ਅਸੀਂ ਠੱਗੀ ਜਾਏ, ਜਿਵੇਂ ਠੱਗਿਆ ਗਿਆ ਪੰਜਾਬ ਇਹਨਾਂ ਦੇ ਫੋਕੇ ਨਾਅਰਿਆਂ ਦੇ ਨਾਲ। ਅੱਜ ਸਿਚੁਏਸ਼ਨ ਇਹ ਹੈ ਕਿ ਪੰਜਾਬ ਦੇ ਅੰਦਰ ਜਿੰਨੇ ਨਾਅਰੇ ਇਹਨਾਂ ਦਿੱਤੇ ਸੀ, ਇੱਕ ਵੀ ਪੂਰਾ ਨਹੀਂ ਕੀਤਾ ਔਰ ਆਲਮੋਸਟ ਕੋਈ ਭਗਵੰਤ ਮਾਨ ਦੀ ਸਰਕਾਰ ਵਰਗੀ ਸਰਕਾਰ ਨਹੀਂ ਇੱਥੇ। ਇੱਥੇ ਪੁਲਿਸ ਦਾ ਰਾਜ ਆ। ਖੁੱਲ੍ਹੀਆਂ ਛੁੱਟੀਆਂ ਇਸ ਭਗਵੰਤ ਮਾਨ ਨੇ, ਇਹਦੀ ਸਰਕਾਰ ਨੇ, ਆਮ ਆਦਮੀ ਪਾਰਟੀ ਕੇਜਰੀਵਾਲ ਦੀ ਅਗਵਾਈ ਤੇ ਇਹਦੀ ਅਗਵਾਈ ਥੱਲੇ ਪੰਜਾਬ ਦੀ ਪੁਲਿਸ ਨੂੰ ਦੇ ਦਿੱਤੀਆਂ ਔਰ ਹਾਹਾਕਾਰ ਮੱਚ ਰਹੀ ਹੈ। ਕੋਈ ਇੱਥੇ ਜਿਹੜੀ ਕਰਪਸ਼ਨ ਬੰਦ ਨਹੀਂ ਹੋਈ, ਕਰਪਸ਼ਨ ਦੁੱਗਣੀ ਹੋ ਗਈ ਹੈ। ਇੱਥੇ ਕਤਲੇਆਮ, ਗੈਂਗਸਟਰ ਦੀਆਂ ਟੋਲੀਆਂ ਸ਼ਰੇਆਮ ਫਿਰਦੀਆਂ, ਕਿਡਨੈਪ ਕਰਦੀਆਂ ਔਰ ਜਦੋਂ ਮਰਜ਼ੀ ਜਾ ਕੇ ਕਿਸੇ ਤੋਂ ਜਾ ਕੇ ਡਾਕਾ ਮਾਰ ਲੈਂਦੀਆਂ। ਕੋਈ ਇਹਦੇ 'ਚ ਕਿਸੇ ਕਿਸਮ ਦਾ ਰਿਕਾਰਡ ਇਹਨਾਂ ਦਾ ਕਿ ਕਹਿ ਵੀ ਘੱਟ ਕੀਤੀ ਹੈ। ਨਸ਼ਾ ਦੁੱਗਣਾ ਹੋ ਗਿਆ, ਇਹਨਾਂ ਦੇ ਆਪਦੇ MLA, ਐਮਪੀਆਂ ਤੱਕਰ। ਪਿਛਲੇ ਦਿਨਾਂ 'ਚ ਭਗਵੰਤ ਮਾਨ ਨੇ ਕਿਹਾ ਸੀ ਕਿ ਕੋਈ ਵੀ ਜਿਹੜਾ ਕਰਪਸ਼ਨ ਹੈ ਜਾਂ ਨਸ਼ਾ ਜਿਹੜਾ ਵਪਾਰ ਹੈ, ਉਹ ਪੁਲਿਸ ਤੋਂ ਬਿਨਾਂ ਅਤੇ ਅਫਸਰਾਂ ਤੋਂ ਬਿਨਾਂ ਅਤੇ ਰਾਜਨੀਤਿਕ ਲੀਡਰ ਬਿਨਾਂ ਨਹੀਂ ਹੁੰਦਾ। ਗੱਲ ਤਾਂ ਉਹਨੇ ਠੀਕ ਕਹੀ, ਪਰ ਕਿਹੜਾ ਰਾਜਨੀਤਿਕ ਲੀਡਰ, ਨਾਂ ਤਾਂ ਲਵੇ ਨਾ। ਉਹ ਤੋਂ ਰਾਜਨੀਤਿਕ ਲੀਡਰ ਤੋਂ ਬਿਨਾਂ ਇਹ ਕਰਪਸ਼ਨ ਔਰ ਇਹ ਜਿਹੜਾ ਨਸ਼ਾ ਜਿਹੜਾ ਉਹ ਕਿਵੇਂ ਕਿਵੇਂ ਬੰਦ ਹੋ ਸਕਦਾ? ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਕੀਤੀ ਹੈ, ਗੈਂਗਸਟਰ ਖਤਮ ਕਰਨੇ ਆ, ਅਸੀਂ ਨਸ਼ਾ ਖਤਮ ਕਰਨਾ, ਉਹਦੇ 'ਚ ਨਵੀਂ ਗੱਲ ਸ਼ੁਰੂ ਕਰ ਦਿੱਤੀ ਹੈ ਕਿ ਘਰ ਢਾਹ ਦਿਓ ਜੀ। ਇਹ ਜਿਹੜਾ ਨਾਅਰਾ ਦਿੱਤਾ ਸੀਗਾ ਬਦਮਾਸ਼ ਯੋਗੀ ਦੀ ਸਰਕਾਰ ਨੇ ਯੂਪੀ ਦੇ ਅੰਦਰ, ਬੁਲਡੋਜ਼ਰ ਨੀਤੀ ਜਿਹੜੀ ਹੈ, ਘਰ ਢਾਉਣ ਦੀ ਨੀਤੀ ਇਹਨੇ ਅਪਣਾ ਲਈ। ਉਹੀ ਨੀਤੀਆਂ ਕਿ ਜਿਹੜਾ ਨਸ਼ਾ ਕਰਦਾ ਸੀ, ਉਹਨਾਂ ਦੇ ਛੋਟੇ ਛੋਟੇ ਨਸ਼ੇ ਦੇ ਵਿਚਾਰੇ ਜਿਹੜੇ ਲੋਕ ਹੈ, ਗਰੀਬ ਲੋਕ ਹੈ ਜਿਹੜਾ, ਉਹ ਵੀ ਉਹਦੇ 'ਚ ਕਿਤੇ ਆ ਜਾਂਦਾ। ਪਰ ਨਸ਼ਾ ਵੱਡਿਆਂ ਅਫਸਰਾਂ ਤੋਂ ਬਿਨਾਂ, ਪੁਲਿਸ ਤੋਂ ਬਿਨਾਂ ਅਤੇ ਵੱਡੇ ਪੋਲੀਟੀਕਲ ਲੀਡਰ ਤੋਂ ਬਿਨਾਂ ਜਿਹੜਾ ਨਸ਼ੇ ਦਾ ਵਪਾਰ ਹੋ ਹੀ ਨਹੀਂ ਸਕਦਾ। ਉਹਨੂੰ ਕੌਣ ਕਰੂ? ਭਗਵੰਤ ਮਾਨ ਜੀ, ਤੁਸੀਂ ਛੋਟੇ ਛੋਟੇ ਘਰਾਂ ਨੂੰ ਢਾਹ ਰਹੇ ਹੋ, ਕੱਚੇ ਮਕਾਨ ਜਿਹੜੇ ਛੋਟੇ ਛੋਟੇ ਗਰੀਬ ਆਦਮੀਆਂ ਨੂੰ, ਡਰਾਮਾ ਕਰ ਰਹੇ ਹੋ ਕਿ ਅਸੀਂ ਪੰਜਾਬ 'ਚ ਨਸ਼ਾ ਖਤਮ ਕਰ ਰਹੇ। ਨਸ਼ਾ ਖਤਮ ਨਹੀਂ ਹੋਇਆ, ਦੁੱਗਣਾ ਹੋ ਰਿਹਾ ਨਸ਼ੇ ਦਾ ਵਪਾਰ। ਥਾਂ ਥਾਂ 'ਤੇ ਹਰ ਪਿੰਡ ਜਾ ਕੇ ਪੁੱਛ ਲਓ, ਉਹ ਦੱਸਣਗੇ ਨਾ ਤੁਹਾਨੂੰ, ਪੁਲਿਸ ਦੇ ਦੱਸਣਗੇ ਕੌਣ ਕੌਣ ਬੰਦੇ ਇੱਥੇ ਕਰਵਾ ਰਹੇ ਹੈ, ਕੌਣ ਕੌਣ ਨਹੀਂ, ਪਰ ਕੋਈ ਐਕਸ਼ਨ ਨਹੀਂ ਕੀਤਾ ਜਾ ਰਿਹਾ। ਤੁਸੀਂ ਘਰ ਢਾਹ ਰਹੇ ਹੋ, ਕਿਸੇ ਵੱਡੇ ਪੁਲਿਸ ਅਫਸਰ ਦੇ ਘਰ ਢਾਓ, ਕਿਸੇ ਮਿਨਿਸਟਰ ਦਾ ਘਰ ਢਾਓ, ਫਿਰ ਤਾਂ ਮੰਨੀਏ ਵੀ ਤੁਹਾਡੀ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ। ਪਰ ਤੁਸੀਂ ਤਾਂ ਡਰਾਮੇ ਕਰ ਰਹੇ ਹੈ, ਆਮ ਗਰੀਬਾਂ ਨੂੰ ਦੁਖੀ ਕਰਦੇ। ਫਿਰ ਫੜ ਕੇ ਹੁਣ ਨਵੀਂ ਨਵੀਂ ਨੀਤੀ ਅਪਣਾਈ ਜਿਹੜੀ, ਫੜ ਕੇ ਜਿਹੜਾ ਬੰਦਾ ਚੰਗਾ ਨਹੀਂ ਲੱਗਦਾ ਤੁਹਾਨੂੰ ਜਾਂ ਤੁਹਾਡੇ ਪੁਲਿਸ ਜਿਹੜੀ ਕਹਿ ਦਿੰਦੀ ਹੈ ਬੰਦਾ ਮਾੜਾ ਹੈ, ਉਹਦਾ ਪੁਲਿਸ ਦੇ ਕਹਿਣ ਦੇ ਉੱਤੇ ਵੀ ਗੋਲੀ ਮਾਰੀ ਜੀ, ਸਾਡਾ ਮੁਕਾਬਲਾ ਕਰਦਾ ਹੋਇਆ ਮਾਰਾ ਗਿਆ, ਗੋਲੀ ਲੱਤ 'ਚ ਹੀ ਵੱਜਦੀ ਹੈ।
ਜਾਂ ਫਿਰ ਉਹਨੂੰ ਪੁਲਿਸ ਦੇ ਅੰਦਰ ਟਾਰਚਰ ਕਰਕੇ ਮਾਰ ਦਿੰਦੇ ਆ। ਕਿੰਨੇ ਕੇਸ ਹੋ ਗਏ? ਤੁਹਾਡੀ ਸਰਕਾਰ ਚੁੱਪ ਕਰਕੇ ਬੈਠੀ ਹੈ, ਬੋਲਦੀ ਤੱਕਰ ਨਹੀਂ। ਆਹ ਕੇਜਰੀਵਾਲ ਸਾਡੇ ਸਿਰ 'ਤੇ ਬਿਠਾਤਾ, ਸਾਰੇ ਦਿੱਲੀ 'ਚੋਂ ਹਾਰਨ ਤੋਂ ਬਾਅਦ ਸਾਰਾ ਖਰਚ ਸਾਡੇ ਪੰਜਾਬ 'ਤੇ ਪਾਤਾ। ਪਹਿਲਾਂ ਹੀ ਪੰਜਾਬ ਸਾਡਾ ਲੁੱਟਿਆ ਗਿਆ। 3.25 ਲੱਖ ਕਰੋੜ ਸਾਡਾ ਕਰਜ਼ਾ ਹੋ ਗਿਆ ਪੰਜਾਬ 'ਚ। ਆਉਣ ਵਾਲੇ ਸਾਲ 'ਚ ਜਿਹੜਾ ਐਸਟੀਮੇਟ ਹੈ, 3.75 ਲੱਖ ਕਰੋੜ ਹੋ ਜਾਣਾ ਜਦੋਂ ਇਹ ਖਤਮ ਹੋਣਾ ਸਾਲ। ਕੌਣ ਲਾਊਗਾ ਪੈਸਾ? ਤੁਹਾਡਾ ਇਨਕਮ ਹੈ ਨਹੀਂ। ਤੁਹਾਡੇ ਛੋਟੇ ਛੋਟੇ ਸਨਅਤਕਾਰ ਭੱਜੇ ਜਾਂਦੇ ਬਾਹਰ, ਕੋਈ ਨਵੀਂ ਸਨਅਤ ਨਹੀਂ ਲੱਗ ਰਹੀ। ਕਿਸਾਨਾਂ ਨੂੰ ਤੁਸੀਂ ਤਬਾਹ ਕਰ ਰਹੇ ਹੋ। ਮਿਨੀਮਮ ਵੇਜ ਤੁਸੀਂ 10 ਸਾਲਾਂ ਤੋਂ ਲਾਗੂ ਨਹੀਂ ਕੀਤੀ ਤੁਸੀਂ ਸਾਡੇ ਗਰੀਬਾਂ ਦੇ ਉੱਤੇ। ਨਾ ਤੁਹਾਡੇ ਤੋਂ ਕੋਈ ਚੀਜ਼ ਵੀ ਕੰਟਰੋਲ ਨਹੀਂ ਹੋਈ, ਸਿਰਫ ਸਭ ਤੋਂ ਵੱਧ ਪੁਲਿਸ ਨੂੰ ਦੇਤਾ ਮੌਕਾ ਤੁਸੀਂ। ਇੱਕ ਫੌਜੀ ਕਰਨਲ ਹੈ, ਉਹਦਾ ਬੇਟਾ ਤੇ ਕਰਨਲ ਹੈ, ਉਹ ਪਟਿਆਲੇ 'ਚ ਆਉਂਦੇ ਆ ਤੇ ਤੁਹਾਡੇ ਵਾਲੇ ਪੁਲਿਸ ਵਾਲੇ ਫੜ ਕੇ ਕੁੱਟਦੇ ਆ, ਮਾਰਦੇ ਆ, ਕਹਿ ਦਿੰਦੇ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ, ਅਸੀਂ ਕਿਡਨੈਪ ਕੀਤਾ ਸੀ, ਮੁੰਡੇ ਨੂੰ ਮਾਰ ਕੇ ਆਏ ਹਾਂ, ਹੁਣ ਤੁਹਾਨੂੰ ਨਾ ਕਿਡਨੈਪ ਕਰ, ਤੁਹਾਨੂੰ ਨਾ ਮਾਰਨਾ ਪਵੇ। ਇਹ ਕਰਕੇ ਤੁਸੀਂ ਉਹ ਬੋਲੇ ਤੱਕ ਨਹੀਂ, ਅੱਜ ਤੱਕ ਐਕਸ਼ਨ ਨਹੀਂ ਲਿਆ ਗਿਆ। ਆਹ ਜੀ ਬੀਬੀ ਫੜੀ ਹੈ, ਕਹਿੰਦੇ ਜੀ ਨਸ਼ਾ ਕਰਦੀ ਸੀਗੀ, ਬੜਾ ਪ੍ਰਚਾਰ ਕੀਤਾ ਮਾਨਸਾ ਬਠਿੰਡੇ ਦੀ ਇੱਕ ਪੁਲਿਸ ਕਾਂਸਟੇਬਲ ਸਧਾਰਨ, ਪਰ ਉਹ ਬੀਬੀ ਨੂੰ ਕਹਿੰਦੇ ਵੀ ਇੰਨੀਆਂ ਇਹਦੇ ਕੋਲੇ ਕਾਰਾਂ, ਇੰਨੇ ਇਹਦੇ ਕੋਠੀਆਂ ਬਣਾ ਲਈਆਂ, ਇਹ ਬਣਾ ਲਈਆਂ ਸਭ।
ਕਾਂਸਟੇਬਲ ਹੀ ਹੈ।
ਅਸੀਂ ਕਹਿਣਾ ਚਾਹਾਂਗੇ, ਇੱਕ ਸਧਾਰਨ ਪੁਲਿਸ ਦੀ ਕਾਂਸਟੇਬਲ ਹੈ, ਉਹ ਇੰਨਾ ਕੰਮ ਕਰ ਸਕਦੀ ਹੈ? ਉਹ ਕਹਿ ਰਹੀ ਹੈ ਮੇਰੇ ਨਾਲ ਵੱਡੇ ਵੱਡੇ ਪੁਲਿਸ ਅਫਸਰ ਹੈ, ਤੁਸੀਂ ਉਹ ਗੱਲ ਹੀ ਦਬਾ ਦਿੱਤੀ। ਕਿਹੜਾ ਪੁਲਿਸ ਅਫਸਰ ਹੈ ਜਿਹੜਾ ਕਰਵਾ ਰਿਹਾ? ਕਿਹੜਾ ਪੋਲੀਟੀਸ਼ਨ ਹੈ? ਕਿਹੜਾ ਤੇਰਾ ਆਪ ਦਾ ਲੀਡਰ ਹੈ ਜਿਹੜਾ ਸਾਰਾ ਕੁਛ ਉਹ ਤੋਂ ਕਰਵਾ ਕੇ, ਉਹਨੂੰ ਹਿੱਸਾ ਦੇ ਕੇ ਤੇ ਆਪ ਪੈਸੇ ਕਮਾ ਰਿਹਾ? ਤੁਸੀਂ ਗੱਲ ਹੀ ਠੱਪ ਕਰ ਦਿੱਤੀ ਹੈ। ਕਿੰਨੇ ਬੰਦੇ ਮਾਰਨੇ ਤੁਸੀਂ ਐਨਕਾਊਂਟਰ ਕਰਕੇ, ਝੂਠੇ ਐਨਕਾਊਂਟਰ ਕਰਨੇ ਤੁਹਾਡੀ ਸਰਕਾਰ ਨੇ ਸ਼ੁਰੂ ਕਰਤੀ। ਇਹ ਲੋਕਾਂ ਦੀ ਸਰਕਾਰ ਕਿਹੜੀ ਹੋ ਗਈ? ਹਰ ਕਿਸਮ ਦਾ ਪੰਜਾਬ ਤਬਾਹ ਕੀਤਾ ਜਾ ਰਿਹਾ ਨੇ। ਇੱਕ ਵੀ ਐਕਸ਼ਨ ਇਹਨਾਂ ਨੇ ਪੂਰਾ ਨਹੀਂ ਕੀਤਾ। ਉਹ ਨਵਾਂ ਸ਼ੋਸ਼ਾ ਛੱਡ ਦਿੱਤਾ। ਚੱਲ ਇੱਕ ਮਿੰਟ ਜੀ, ਨਵਾਂ ਸ਼ੋਸ਼ਾ ਕੀ ਕਰਦਾ? ਅਸੀਂ ਜੀ ਜ਼ਮੀਨਾਂ ਪੂਲ ਕਰਕੇ ਡਿਵੈਲਪਮੈਂਟ ਕਰਾਵਾਂਗੇ ਸਾਰੇ ਸ਼ਹਿਰਾਂ ਦੀ। ਹੁਣ ਤੁਸੀਂ ਆਪ ਪ੍ਰਾਪਰਟੀ ਡੀਲਰ ਬਣ ਗਈ ਸਰਕਾਰ, ਠੱਗ ਇਕੱਠੇ ਕਰਕੇ 15-20, ਪਤਾ ਨਹੀਂ ਕਿੰਨਾ ਡਿਵੈਲਪਮੈਂਟ ਕਰਨੀ, ਕਿ ਨਹੀਂ ਪੈਸੇ ਖਾਓਗੇ, ਲੋਕਾਂ ਨੂੰ ਵੇਚੋਗੇ। ਤੁਸੀਂ ਕਹਿੰਦੇ ਈਜ਼ੀ ਰਜਿਸਟਰੀ, ਬੜੀ ਆਸਾਨ ਰਜਿਸਟਰੀ, 24 ਘੰਟੇ ਰਜਿਸਟਰੀ ਬਣ ਜੂ, ਪਰ ਰਜਿਸਟਰੀ ਤਾਂ ਬੰਦ ਹੀ ਕਰਤੀ ਤੁਸੀਂ। 500 ਗਜ ਤੋਂ ਥੱਲੇ ਜਿਹੜਾ ਗਰੀਬ ਹੈ, ਜਿਹਦੇ ਵੇਚਣੀ ਹੋਵੇ, ਤੁਸੀਂ ਉਹ ਰਜਿਸਟਰੀ ਬੰਦ ਕਰ ਦਿੱਤੀ ਤੁਸੀਂ। ਔਰ ਫਿਰ ਤੁਸੀਂ ਕਹਿ ਦਿੰਦੇ ਕਲੋਨੀਆਂ ਢਾਹ ਦੇਣੀਆਂ ਅਸੀਂ। ਗਰੀਬ ਕਲੋਨੀਆਂ ਜਿਹੜੀਆਂ ਸ਼ਾਮਲਾਟ ਜ਼ਮੀਨਾਂ 'ਚ 50-50 ਸਾਲ ਦੀਆਂ ਬਣੀਆਂ, ਵੱਡਿਆਂ ਦੀਆਂ ਬਣੀਆਂ, ਛੋਟਿਆਂ ਦੀਆਂ ਬਣੀਆਂ, ਉਹ ਗਰੀਬਾਂ ਦੀ ਗੱਲ ਢਾਹੋਗੇ ਤੁਸੀਂ? 80-90% ਲੋਕ ਜਿਹੜੇ ਥੱਲੇ ਰਹਿੰਦੇ ਵਿਚਾਰੇ, ਉਹਨਾਂ ਦੇ ਮਗਰ ਪੈ ਗਏ ਤੁਸੀਂ। ਇਹ ਜਾ ਕਿੱਧਰ ਰਿਹਾ ਪੰਜਾਬ? ਇਸ ਕਰਕੇ ਭਜਾਓ ਪੰਜਾਬ। ਆਲ ਇੰਡੀਆ ਪੱਧਰ 'ਤੇ ਭਾਰਤੀ ਜਨਤਾ ਪਾਰਟੀ ਔਰ ਪੰਜਾਬ 'ਚ ਉਹਨਾਂ ਰਾਹ 'ਤੇ ਚੱਲੀ ਵੀ ਹੈ ਸਾਡੀ ਇਹ ਭਗਵੰਤ ਮਾਨ ਦੀ, ਕੇਜਰੀਵਾਲ ਦੀ ਸਰਕਾਰ। ਪਿਛਲੇ ਦਿਨਾਂ ਕੇਜਰੀਵਾਲ ਆ ਗਿਆ, ਇੱਥੇ ਆ ਕੇ ਬਹਿ ਗਿਆ, ਲੁਧਿਆਣੇ ਮੀਟਿੰਗ ਕੀਤੀ ਇੰਡਸਟਰੀਲਿਸਟਾਂ ਨਾਲ, ਝੋਲੀਆਂ ਭਰ ਲਈਆਂ, ਪੈਸਾ ਲੈ ਲਿਆ ਤੇ ਦੂਜੇ ਦਿਨ ਕਿਸਾਨਾਂ ਨੂੰ ਅੰਦਰ ਕਰਤਾ ਸਾਰਿਆਂ ਨੂੰ। ਸਾਰੇ ਜਥੇ ਸੀ ਸਾਰੇ ਉਹਨੇ ਚੱਕ ਕੇ ਚੱਕਦੇ ਬੋਰਡ ਬਾਰਡ ਸਭ ਚੁਕਾ ਦਿੱਤੇ। ਤੁਸੀਂ ਕਰਨਾ ਕੀ ਚਾਹੁੰਦੇ ਹੋ? ਮਤਲਬ ਹੈ ਇੰਡਸਟਰੀ ਪੈਸਾ ਪੈਸਾ ਇਕੱਠਾ ਕਰਕੇ ਹਰ ਗੱਲ ਤੋਂ ਬਾਅਦ ਜ਼ਮੀਨਾਂ ਦਾ ਹੁਣ ਇਹ ਵੀ ਪੈਸਾ ਇਕੱਠਾ ਕਰਨਗੇ। ਇਸ ਕਰਕੇ ਭਰਾਵੋ, ਉਹ ਰੈਲੀ ਜਿਹੜੀ ਅਸੀਂ ਪੁਆਇੰਟ ਆਊਟ ਕਰਾਂਗੇ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਸਵਾਲ, ਬੱਚੇ ਬਾਹਰ ਭਰ ਰਹੇ ਜਾ ਰਹੇ ਹੈ, ਮਰ ਰਹੇ ਆ, ਬੁਰਾ ਹਾਲ ਹੈ। ਇਹਨਾਂ ਸਾਰੇ ਸਵਾਲਾਂ 'ਤੇ ਰੈਲੀ ਬੜੀ ਵੱਡੀ ਕਰਾਂਗੇ। ਪੰਜਾਬ 'ਚ ਪ੍ਰਚਾਰ ਵੀ ਕਰਾਂਗੇ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਵੀ, ਇਹਨਾਂ ਸਰਕਾਰਾਂ ਪ੍ਰਤੀ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ, ਇਸ ਮਹਾਨ ਜਿਹੜਾ ਸਾਡਾ ਯੁੱਧ ਹੈ ਕਮਿਊਨਿਸਟਾਂ ਦਾ, ਲਾਲ ਝੰਡੇ ਵਾਲਿਆਂ ਦਾ, ਇਹ ਸ਼ਾਮਲ ਹੋਣ ਔਰ ਪਾਰਟੀ ਦਾ ਜਿਹੜਾ ਮਹਾਨ ਸੰਮੇਲਨ ਉਹਨੂੰ ਕਾਮਯਾਬ ਕਰੀਏ। ਧੰਨਵਾਦ।
ਸੀਪੀਆਈ ਜੀ ਅੱਜ ਤੋਂ ਸਾਢੇ ਤਿੰਨ ਦਹਾਕੇ ਪਹਿਲਾਂ ਬੜੀ ਮਜ਼ਬੂਤ ਸੀਗੀ ਤੇ ਹੁਣ ਅਸੀਂ ਦੇਖ ਰਹੇ ਹਾਂ ਕਿ ਕੋਈ ਮੀਟਿੰਗ ਨਹੀਂ ਹੁੰਦੀ ਪਿੰਡਾਂ ਵਿੱਚ। ਪਹਿਲਾਂ ਪ੍ਰਚਾਰ ਦੇ ਡਰਾਮੇ ਵੀ ਕਰਦੇ ਸੀਗੇ ਲੋਕਾਂ ਦੇ ਹੱਕਾਂ ਲਈ, ਤੇ ਅੱਜ ਸਿਆਸਤ ਪੱਖੋਂ ਕਿੱਥੇ ਖੜੀ ਹੈ ਸੀਪੀਆਈ?
ਦੇਖੋ ਜੀ, ਇਹ ਜਿਹੜਾ ਭਰਮ ਪ੍ਰਚਾਰ ਹੈ ਨਾ ਕਿ ਕਮਿਊਨਿਸਟ ਬੜੇ ਕਮਜ਼ੋਰ ਹੋ ਗਏ, ਪੰਜਾਬ 'ਚ ਹੈ ਨਹੀਂ, ਅਸੀਂ ਨਹੀਂ ਇਹ ਗੱਲ ਮੰਨਦੇ। ਮੈਂ ਦੂਜੀ ਗੱਲ ਕਹਿੰਦਾ, ਅਸੀਂ ਕਮਜ਼ੋਰ ਨਹੀਂ ਹੋਏ। ਲਾਲ ਝੰਡਾ ਪੰਜਾਬ 'ਚ ਕਮਜ਼ੋਰ ਨਹੀਂ ਹੋਇਆ, ਤਕੜਾ ਹੋਇਆ। ਪਰ ਬਦਕਿਸਮਤੀ ਸਾਡੀ ਕੀ ਹੈ ਕਿ ਅਸੀਂ ਵੰਡੇ ਹੋਏ ਹਾਂ। ਅਸੀਂ ਘੱਟੋ ਘੱਟ 30-40 ਗਰੁੱਪਾਂ 'ਚ ਵੰਡੇ ਗਏ, ਜਿਹੜਾ ਕਿ ਬੜਾ ਸਾਨੂੰ ਘਾਟਾ ਪਿਆ। ਇਹਦਾ ਮਿਸਾਲ ਸਾਡੇ ਸਾਹਮਣੇ ਹੈ, ਕਿਸਾਨ ਅੰਦੋਲਨ ਲੜਿਆ ਮੋਦੀ, ਜਿਹੜਾ ਆਪਣੇ ਆਪ ਨੂੰ ਹਿਟਲਰ ਸਮਝਦਾ ਸੀਗਾ, ਗੋਡੜੀਆਂ ਲਵਾਈਆਂ ਉਹਦੀਆਂ। ਔਰ ਇਹ ਕੌਣ ਸੀ ਕਿਸਾਨ? ਸਾਰੇ ਲਾਲ ਝੰਡੇ ਵਾਲੇ ਸੀ। 30-35 ਕਮਿਊਨਿਸਟ ਗਰੁੱਪ ਜਿਹੜੇ ਸੀ, ਸਾਰੇ ਕਮਿਊਨਿਸਟ ਸੀ। ਕੋਈ ਇਹ 'ਚ ਕਾਂਗਰਸੀ ਨਹੀਂ ਸੀ, ਕੋਈ ਅਕਾਲੀ ਨਹੀਂ ਸੀ, ਕੋਈ ਬੀਜੇਪੀ ਨਹੀਂ, ਸਭ ਕਮਿਊਨਿਸਟ ਸੀ। ਇਸ ਕਰਕੇ ਸਾਡੀ ਤਾਕਤ ਹੈ। ਜੇ ਅੱਜ ਵੀ ਅਸੀਂ ਇਕੱਠੇ ਹੋ ਜਾਈਏ, ਜਿਹੜਾ ਕਿ ਸਾਡੀ ਕੋਸ਼ਿਸ਼ ਹੈ ਇਸ ਪਾਰਟੀ ਕਾਂਗਰਸ ਦੀ, ਸਾਰੇ ਕਮਿਊਨਿਸਟਾਂ ਨੂੰ, ਘੱਟੋ ਘੱਟ 40-50 ਗਰੁੱਪ ਹੈ ਹਿੰਦੁਸਤਾਨ 'ਚ ਵੰਡੇ ਵੇ, ਜੇ ਸਾਰੇ ਇਕੱਠੇ ਕਰਕੇ ਅਸੀਂ ਤਾਕਤ ਹੈ, ਬੜੀ ਵੱਡੀ ਤਾਕਤ ਹੈ।
ਇੱਕ ਬੰਦਾ ਦਿੱਲੀ ਤੋਂ ਆ ਕੇ ਇੱਥੇ ਸਰਕਾਰ ਬਣਾ ਦਿੰਦਾ ਹੈ। ਇੱਥੇ ਆਪਾਂ ਮਜ਼ਬੂਤ ਪਾਰਟੀ ਮਤਲਬ ਸਮਝਦੇ ਸੀ ਜੇ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਦਾ ਕੋਈ ਆਪਾਂ ਕਹਿ ਨਹੀਂ ਸਕਦੇ, ਪਰ ਜਿਹੜੀ ਸੀਪੀਆਈ ਸੀਗੀ ਉਹ ਇੱਥੇ ਬੜੀ ਮਜ਼ਬੂਤ ਸੀਗੀ, ਉਹ ਆਪ ਸਰਕਾਰ ਬਣਦੀ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ?
ਦੇਖੋ, ਗੱਲ ਹੈ, ਪਹਿਲੀ ਗੱਲ ਤਾਂ ਪੰਜਾਬ 'ਚ ਪੰਜਾਬ ਦੇ ਲੋਕ ਬੁਰੀ ਤਰ੍ਹਾਂ ਡੰਗੇ ਗਏ, ਬੁਰੀ ਤਰ੍ਹਾਂ ਲੁੱਟੇ ਅਤੇ ਕੁੱਟੇ ਗਏ ਇਹਨਾਂ ਸਰਕਾਰਾਂ ਨੇ, ਅਕਾਲੀ ਸਰਕਾਰ, ਅਕਾਲੀ ਬੀਜੇਪੀ ਸਰਕਾਰ ਔਰ ਕਾਂਗਰਸ ਸਰਕਾਰ। ਇਹਨਾਂ ਤੋਂ ਦੁਖੀ ਹੋਏ ਬੁਰੀ ਤਰ੍ਹਾਂ। ਸਾਡਾ ਜਿਹੜਾ ਬਦਲ ਦੇਸ਼ ਦਾ ਉੱਤੇ ਸੀ ਕਮਿਊਨਿਸਟ ਪਾਰਟੀਆਂ ਵਾਲੇ, ਪਰ ਅਸੀਂ, ਮੈਂ ਪਹਿਲਾਂ ਕਿਹਾ ਵੀ ਕਮਿਊਨਿਸਟ ਵੰਡੇ ਹੋਏ ਆ। ਅਸੀਂ ਦਿੱਲੀ ਗਏ ਸਾਰੇ, ਅਸੀਂ ਸਾਰੇ ਲਾਲ ਝੰਡੇ ਵਾਲਿਆਂ ਨੇ, ਕਮਿਊਨਿਸਟਾਂ ਨੇ ਕਿਹਾ ਅਸੀਂ ਕਿਸਾਨ ਅੰਦੋਲਨ ਲੜਨਾ, ਇਕੱਠੇ ਹੋ ਕੇ ਜਾਓ। ਇਕੱਠੇ ਸਹੁੰਆਂ ਖਾ ਕੇ ਗਏ ਅਤੇ ਲੜ ਕੇ ਅਸੀਂ ਜਿੱਤ ਜਿੱਤ ਕੇ ਆ ਗਏ। ਆਉਂਦੇ ਫੇਰ ਵੰਡੇ ਗਏ। ਸਾਡਾ ਕਿਸਾਨ ਜਿਹੜਾ ਗਰੁੱਪ ਹੈ, ਕਮਿਊਨਿਸਟਾਂ ਦੇ ਬਣਾਏ ਜਿਹੜੇ ਹੈ, ਅੱਡੋ ਅੱਡੀ ਹੋ ਗਏ, ਕੋਈ ਆਪ ਮਗਰ, ਬਹੁਤੇ ਆਪ ਮਗਰ ਹੀ, ਚਲੋ ਯਾਰ ਇਹਨਾਂ ਨੂੰ ਵੱਲ ਦੇਖ ਲਓ। ਇਹ ਸਾਡੀ ਆਪਣੀਆਂ ਕਮਜ਼ੋਰੀਆਂ ਲੈਫਟ ਪਾਰਟੀ ਦੀਆਂ, ਇਕੱਠੇ ਨਾ ਹੋਣਾ ਜਿਹੜਾ, ਉਹਦੇ ਕਰਕੇ ਦਾਅ ਲੱਗ ਗਿਆ ਇਹਨਾਂ ਦਾ। ਪੁਰਾਣੀਆਂ ਪਾਰਟੀਆਂ, ਟਰੈਡੀਸ਼ਨਲ ਪਾਰਟੀਆਂ ਬਦਨਾਮ ਹੋਈਆਂ, ਨਵੀਂ ਲੈਫਟ ਜਿਹੜੀ ਅਸੀਂ ਅਲਟਰਨੇਟ ਨਹੀਂ ਦੇ ਸਕੇ। ਇਹ ਆ ਗਏ ਸਾਡੇ ਸਾਹਮਣੇ ਹੁਣ ਬੁਰੀ ਤਰ੍ਹਾਂ ਲੁੱਟ ਰਹੇ ਪੰਜਾਬ। CPI ਦੀ ਬੜੀ ਵੱਡੀ ਕੋਸ਼ਿਸ਼ ਹੈ ਆਲ ਇੰਡੀਆ ਪੱਧਰ ਤੇ। ਇਸ ਪਾਰਟੀ ਕਾਂਗਰਸ ਦਾ ਵੀ ਇੱਕ ਏਜੰਡਾ ਹੋਊ ਕਿ ਲੈਫਟ ਯੂਨਿਟੀ, ਕਮਿਊਨਿਸਟ ਯੂਨਿਟੀ ਹੀ ਜਿਹੜਾ ਬੜਾ ਇੰਪੋਰਟੈਂਟ ਪੱਖ ਹੈ, ਹਿੰਦੁਸਤਾਨ 'ਚ ਕਰਨਾ ਚਾਹੀਦਾ। ਅਸੀਂ ਇਸ ਵਾਸਤੇ ਪੂਰਾ ਜ਼ੋਰ ਲਾਇਆ ਔਰ ਹੁਣ ਉਸ ਤੋਂ ਵੀ ਵੱਧ ਲਾਵਾਂਗੇ ਕਿ ਸਾਰੇ ਕਮਿਊਨਿਸਟਾਂ ਦੇ ਗਰੁੱਪਾਂ ਨੂੰ ਇਕੱਠਿਆਂ ਕਰਕੇ ਅਸੀਂ ਸ਼ਕਤੀਸ਼ਾਲੀ ਪਾਰਟੀ ਬਣਾਈਏ।
ਮੈਂ ਜਸਪਾਲ ਸਿੰਘ ਦੱਪਰ, ਜਨਰਲ ਸੈਕਟਰੀ CPI district SS ਨਗਰ। ਮੇਰੇ ਨਾਲ DS Dhaliwal, ਜਿਹੜੇ ਇੰਡੀਅਨ ਐਸੋਸੀਏਸ਼ਨ ਲਾਇਰ ਦੇ ਆਗੂ ਨੇ। ਅੱਜ ਜਿਹੜੀ ਮੀਟਿੰਗ ਅਸੀਂ ਜਿਹੜੀ ਮੀਟਿੰਗ ਕੀਤੀ ਹੈ, ਜ਼ਿਲ੍ਹਾ ਕੌਂਸਲ ਦੀ ਮੀਟਿੰਗ ਕੀਤੀ ਹੈ CPI ਦੀ। ਸਾਡੇ ਜਿਹੜਾ ਮਹਾਸੰਮੇਲਨ, ਜਿਹੜੀ ਕਾਂਗਰਸ ਜਿਹੜਾ ਪ੍ਰੋਗਰਾਮ ਦੇਣਾ ਸਾਰੇ ਭਾਰਤ 'ਚ, ਅਗਲੇ ਰਾਜਨੀਤਿਕ ਤੌਰ 'ਤੇ ਅਸੀਂ ਕੀ ਕਰਨਾ ਹੈ, ਉਹ ਸਾਰੇ ਪ੍ਰੋਗਰਾਮ ਬਾਰੇ ਅਸੀਂ ਡਿਸਕਸ ਕਰਨਾ ਅਤੇ ਤਕਰੀਬਨ ਜਿਹੜਾ ਦੇਸ਼ ਦੇ ਹਾਲਾਤ ਕੀ ਨੇ, ਉਹਨਾਂ ਬਾਰੇ ਨਵਾਂ ਪ੍ਰੋਗਰਾਮ ਦੇਣਾ ਅਤੇ ਪੰਜਾਬ 'ਚ ਅਸੀਂ ਕੀ ਕਰਨਾ ਹੈ। ਕਿਉਂਕਿ ਦੇਖੋ, ਜਦੋਂ ਤੱਕ ਕਮਿਊਨਿਸਟ ਪਾਰਟੀ ਆ ਜਿਹੜੀ ਲੋਕਾਂ ਦੀ ਗੱਲ ਕਰਦੀ, ਕਿਸਾਨਾਂ ਦੀ ਗੱਲ ਕਰਦੀ ਹੈ, ਮਜ਼ਦੂਰਾਂ ਦੀ ਗੱਲ ਕਰਦੀ ਹੈ, ਇਹ ਜਦੋਂ ਤੱਕ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਇਹ ਤਕੜੀ ਨਹੀਂ ਹੁੰਦੀ, ਇਹਨਾਂ ਦੀ ਨੁਮਾਇੰਦਗੀ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਲੋਕਾਂ ਦਾ ਜਿਹੜਾ ਮਸਲੇ ਆ ਚੁੱਕਣ ਦੇ ਲਈ ਅਸੀਂ ਇਹ ਗੱਲ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜਾ ਬਦਲ ਦੀ ਗੱਲ ਕਰਦੇ, ਸਹੀ ਜਿਹੜਾ ਬਦਲ ਹੈ, ਕਮਿਊਨਿਸਟਾਂ ਦਾ ਬਦਲ ਹੀ ਹੈ, ਜਿਹੜਾ ਲੋਕਾਂ ਨੂੰ ਸਹੀ, ਗਰੀਬਾਂ ਦੇ ਲਈ, ਕਿਸਾਨਾਂ ਦੇ ਲਈ, ਮਜ਼ਦੂਰਾਂ ਲਈ, ਛੋਟੇ ਦੁਕਾਨਦਾਰਾਂ ਦੀ ਜਿਹੜੀ ਗੱਲ ਕਰ ਸਕਦਾ, ਉਹ ਮੁੱਦਿਆਂ ਦੀ ਗੱਲ ਕਰਦਾ ਹੈ। ਮੁੱਦੇ ਕੀ ਨੇ? ਮੁੱਦੇ ਸਾਡੇ ਰੁਜ਼ਗਾਰ ਦੇ ਨੇ, ਮੁੱਦੇ ਸਾਡੇ ਮਹਿੰਗਾਈ ਦੇ ਮੁੱਦੇ ਨੇ, ਮੁੱਦੇ ਸਾਡੇ ਜਿਹੜੀ ਹੈ ਅਫਸਰਸ਼ਾਹੀ ਹੈ ਜਾਂ ਰਾਜਨੀਤਿਕ ਸਿਸਟਮ ਜਿਹੜਾ ਗੰਧਲਾ ਹੋ ਗਿਆ, ਇਹਨੂੰ ਜੇ ਸਾਫ਼ ਕਰ ਸਕਦੇ ਨਾ, ਦੇਸ਼ ਦੇ ਵਿੱਚ ਜਿਹੜੇ ਕਮਿਊਨਿਸਟ ਪਾਰਟੀਆਂ ਹੀ ਹੈ, ਉਹ ਜਿਹੜਾ ਲੋਕਾਂ ਨੂੰ ਨਵਾਂ ਇੱਕ ਜਿਹੜਾ ਸਾਫ਼ ਸੁਥਰਾ ਬਦਲ ਜਿਹੜਾ ਦੇ ਸਕਦੇ ਨੇ।
ਸਿਆਸਤ ਪੱਖੋਂ ਤੁਸੀਂ ਕਿੱਥੇ ਖੜੇ ਹੋ?
ਦੇਖੋ, ਜਦੋਂ ਸਾਡੀ ਜਿਹੜੀ ਬਰਾੜ ਸਾਹਿਬ ਨੇ ਗੱਲ ਕੀਤੀ ਹੈ, ਅਸੀਂ ਇੱਕ ਰਾਜਨੀਤਿਕ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਸਾਡੀ ਤਾਕਤ ਪੰਜਾਬ 'ਚ ਬਹੁਤ ਹੈ। ਅਸੀਂ ਅਗਰ ਜੇ ਸਾਰੇ ਲੈਫਟ ਇਕੱਠੇ ਹੋ ਕੇ ਲੜਦੇ ਹਾਂ ਪੰਜਾਬ ਦੇ ਵਿੱਚ, ਤਾਂ ਡੈਫੀਨੇਟਲੀ ਅਸੀਂ ਜਿੱਤਾਂਗੇ ਪੰਜਾਬ ਨੂੰ ਅਤੇ ਨਵਾਂ ਬਦਲ ਅਸੀਂ ਪ੍ਰਾਪਤ ਕਰਾਂਗੇ, ਕਿਉਂਕਿ ਸਾਡੇ ਕੋਲ ਜਿਹੜੇ ਪਾਲਿਸੀਆਂ ਸਾਡੇ ਕੋਲ ਜ਼ਿਆਦਾ ਵਧੀਆ ਨੇ।
ਮੈਂ Darshan Singh Dhaliwal, advocate, Indian Association of Lawyers ਵੱਲੋਂ ਅੱਜ ਇੱਥੇ ਸ਼ਾਮਲ ਹੋਇਆ, ਕਿਉਂਕਿ ਸਾਡੀ 24 ਮਈ ਨੂੰ ਸੰਗਰੂਰ ਦੇ ਵਿੱਚ ਵਕੀਲਾਂ ਦੀ ਜਿਹੜੀ ਜਥੇਬੰਦੀ ਸਭ ਤੋਂ ਪੁਰਾਣੀ ਦੇਸ਼ ਦੀ, ਉਹਦੇ ਅਸੀਂ ਮਤੇ ਪਾਸ ਕੀਤੇ ਸੀ 24 ਆਪਣੇ ਸਾਰੇ ਪੰਜਾਬ ਨੇ। ਅਸੀਂ ਇਹ ਵੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਮੁੱਦਿਆਂ 'ਤੇ, ਜਿਹੜੇ ਗਰੀਬ ਲੋਕਾਂ ਦੇ ਮੁੱਦੇ ਨੇ, ਮਜ਼ਦੂਰਾਂ ਦੇ ਮੁੱਦੇ ਨੇ, ਦੇਸ਼ ਦਾ ਸੰਵਿਧਾਨ ਦਾ ਜੋ ਢਾਂਚਾ ਹੈ ਸੈਕੂਲਰ ਅਤੇ ਸੋਸ਼ਲਿਜ਼ਮ, ਉਹਦੇ ਵਾਸਤੇ ਲੜਨ ਵਾਸਤੇ ਜਿਹੜੀ ਜਥੇਬੰਦੀ ਸਾਡੀ ਵਕੀਲਾਂ ਦੀ ਉਹ ਲੜੇਗੀ। ਅਤੇ ਅਸੀਂ ਹਰ ਇੱਕ ਪਾਰਟੀਆਂ ਨੂੰ, ਚਾਹੇ ਵਿਰੋਧੀ ਪਾਰਟੀ ਹੋਵੇ, ਚਾਹੇ ਉਹ ਰੂਲਿੰਗ ਪਾਰਟੀ ਹੋਵੇ, ਚਾਹੇ ਕੋਈ ਜਥੇਬੰਦੀਆਂ ਹੋਣ, ਉਹਨਾਂ ਨੂੰ ਅਸੀਂ ਮਿਲਾਂਗੇ ਆਪਣੀ ਜਥੇਬੰਦੀ ਵੱਲੋਂ ਅਤੇ ਉਹਨਾਂ ਦੇ ਜਿਹੜੇ ਸਹੀ ਮੁੱਦੇ ਨੇ ਸਾਡੇ ਨਾਲ ਮਿਲਦੇ, ਉਹਨਾਂ ਦੀ ਹਮਾਇਤ ਵੀ ਕਰਾਂਗੇ, ਹਮਾਇਤ ਵੀ ਲਵਾਂਗੇ। ਅੱਜ ਸਪੈਸ਼ਲ ਤੌਰ 'ਤੇ ਬਰਾੜ ਸਾਹਿਬ ਨੇ ਕਿਹਾ ਵੀ ਸਾਨੂੰ ਤੁਸੀਂ ਆ ਕੇ ਇਸ ਵਿੱਚ ਸ਼ਾਮਲ ਹੋ ਅਤੇ ਆਪਣੇ ਮੁੱਦੇ ਦੱਸੋ। ਜਿਹੜੀ ਬਰਾੜ ਸਾਹਿਬ ਨੇ ਗੱਲ ਕੀਤੀ, ਅਸੀਂ ਸਾਰੇ ਮੁੱਦਿਆਂ ਨਾਲ ਸਹਿਮਤ ਹਾਂ, ਉਹੀ ਸਾਡੇ ਮੁੱਦੇ ਨੇ। ਅਤੇ ਸਭ ਤੋਂ ਜਿਹੜਾ ਗਰਮ ਮੁੱਦਾ ਹੈ ਹੁਣ ਬਰਾੜ ਸਾਹਿਬ ਨੇ ਦੱਸਿਆ, ਉਹਨਾਂ 'ਚ ਇੱਕ ਹੈ ਜਿਹੜਾ ਇੱਕ ਹੈਗਾ ਰਜਿਸਟਰੀਆਂ ਦੀ ਜਿਹੜੀ NOC। ਇਸ NOC ਕੀ ਕੀਤਾ ਸਰਕਾਰਾਂ ਨੇ? ਮੈਂ ਇਹਦੇ ਬਾਰੇ, NOC ਬਾਰੇ ਅਸੀਂ ਆਪਣੀ ਜਥੇਬੰਦੀ ਵਕੀਲਾਂ ਦੀ ਤਕਰੀਬਨ 30-40 ਸਾਲ ਤੋਂ ਲੜ ਰਹੀ ਹੈ। ਸਾਡਾ ਮੁੱਖ ਮੁੱਦਾ ਇਹ ਹੈ ਵੀ ਜਦੋਂ ਸ਼ਹਿਰ ਵੱਧ ਗਏ ਸਾਰੇ ਪੰਜਾਬ 'ਚ, ਖਾਸ ਕਰ ਸਾਡੇ ਮੋਹਾਲੀ ਦੇ ਵਿੱਚ, ਲੋਕਾਂ ਨੇ ਸ਼ਹਿਰ ਤੋਂ ਬਾਹਰ, ਕਿਉਂਕਿ ਗੌਰਮੈਂਟ ਦੀ ਕੋਈ ਗਰੀਬਾਂ ਵਾਸਤੇ, ਮਜ਼ਦੂਰਾਂ ਵਾਸਤੇ, ਜਿਹਨਾਂ ਨੇ 50 ਗਜ਼ ਦਾ, 30 ਗਜ਼ ਦਾ, 10 ਗਜ਼ ਦੇ ਪਲਾਟ ਬਣਾਉਣੇ, ਕੋਈ ਪਾਲਿਸੀ ਨਹੀਂ। ਲੋਕਾਂ ਨੇ ਹੌਲੀ ਹੌਲੀ 40 ਸਾਲ ਤੋਂ ਸ਼ਹਿਰ ਦੇ ਨੇੜੇ ਆਪਣੇ ਮਕਾਨ ਬਣਾ ਲਏ, ਜ਼ਮੀਨਾਂ ਖਰੀਦ ਕੇ। ਇਹ ਨਹੀਂ ਵੀ ਸ਼ਾਮਲਾਤਾਂ 'ਚ ਕਿਤੇ, ਜ਼ਮੀਨਾਂ ਖਰੀਦ ਕੇ ਮਕਾਨ ਬਣਾ ਲਏ। ਉਹ 40 ਸਾਲ ਤੋਂ ਚੱਲ ਰਿਹਾ। ਸਰਕਾਰ ਨੇ ਉੱਥੇ ਮੀਟਰ ਵੀ ਲਾਏ, ਬਿਜਲੀ ਦੇ ਕਨੈਕਸ਼ਨ ਵੀ ਦਿੱਤੇ, ਲੋਕਾਂ ਦੀਆਂ ਰਜਿਸਟਰੀਆਂ ਵੀ ਕੀਤੀਆਂ ਅਤੇ ਪੈਸੇ ਵੀ ਲਿੱਤੇ ਸਰਕਾਰ ਨੇ। ਅਤੇ ਸਰਕਾਰੀ, ਦੁੱਖ ਦੀ ਗੱਲ ਇਹ ਆ, ਬੜੀ ਇੰਟਰਸਟਿੰਗ ਵੀ ਕਹਿ ਸਕਦੇ ਹਾਂ, ਉੱਥੇ ਸਰਕਾਰੀ ਦਫ਼ਤਰ ਵੀ ਬਣੇ ਹੋਏ ਨੇ ਕਲੋਨੀਆਂ 'ਚ। ਇਹ ਕਲੋਨੀਆਂ ਲਗਭਗ ਅੱਜ ਦੇ ਪੰਜਾਬ ਦੇ ਵਿੱਚ 20,000 ਦੇ ਕਰੀਬ ਨੇ। ਇਹ ਕਹਿੰਦੇ ਨੇ ਗੈਰ ਕਾਨੂੰਨੀ ਕਲੋਨੀਆਂ। ਅਸੀਂ ਗੈਰ ਕਾਨੂੰਨੀ ਨਹੀਂ ਮੰਨਦੇ। ਇਹ ਲੋਕਾਂ ਨੂੰ ਮਿਸਗਾਈਡ ਕਰ ਰਹੇ ਨੇ, ਲੋਕਾਂ ਨੂੰ ਲੁੱਟ ਰਹੇ ਨੇ, ਰਿਸ਼ਵਤ ਨੂੰ ਬੜਾਵਾ ਦੇ ਰਹੇ ਨੇ NOC ਦੀ ਸ਼ਰਤ ਲਾ ਕੇ। ਗੈਰ ਕਾਨੂੰਨੀ ਤਾਂ ਉਹ ਹੁੰਦੀ ਜੇ ਅਸੀਂ ਸ਼ਾਮਲਾਤ ਸਰਕਾਰ ਦੀ ਜ਼ਮੀਨ 'ਚ ਕਰ ਲਈਏ, ਸਾਡੀ ਆਪਣੀ ਜ਼ਮੀਨ ਹੈ। ਹੁਣ ਜਿਹੜੀ ਵੀ ਸਰਕਾਰ ਆਈ ਹੈ, ਪਹਿਲੀ ਸਰਕਾਰ ਨੇ 2018 'ਚ ਖੋਲ੍ਹ 'ਤੇ ਅਸੀਂ ਇੱਕ ਨੋਟੀਫਿਕੇਸ਼ਨ ਕਰਤੀ, ਉਹ ਵੀ ਨੋਟੀਫਿਕੇਸ਼ਨ ਵੀ ਗੋਲ ਮੋਲ ਹੀ ਕਰਦੇ ਹੈ, ਕਿਉਂਕਿ ਤਹਿਸੀਲਦਾਰ ਨੂੰ ਪਾਵਰ ਦੇ ਦਿੰਦੇ ਆ, ਪੈਸੇ ਲੈ ਕੇ ਕਿਸੇ ਦੀ ਰੋਕ ਵੀ ਦਿੰਦਾ, ਕਿਸੇ ਦੀ ਕਰ ਵੀ ਦਿੰਦਾ। ਹੁਣ ਜੋ ਬਰਾੜ ਸਾਹਿਬ ਨੇ ਮੰਗ ਰੱਖੀ ਹੈ, ਇਹੀ ਸਾਡੀ ਮੰਗ ਹੈ ਵੀ ਜਿਹੜੇ 20,000 ਕਲੋਨੀਆਂ ਦੇ ਵਿੱਚ ਪੰਜਾਬ ਦੇ 3 ਕਰੋੜ 20 ਲੱਖ ਲੋਕਾਂ 'ਚੋਂ ਤਕਰੀਬਨ 2-2.5 ਕਰੋੜ ਲੋਕ ਇਹਨਾਂ ਕਲੋਨੀਆਂ 'ਚ ਰਹਿ ਰਹੇ ਨੇ। ਸਾਡੀ ਮੰਗ ਹੈ, ਜੋ ਬਰਾੜ ਸਾਹਿਬ ਨੇ ਕਿਹਾ ਵੀ ਸਾਡੀ ਪਾਰਟੀ, ਮੇਰੀ ਪਹਿਲਾਂ ਹੁਣ ਗੱਲ ਹੋਈ ਹੈ, ਕਹਿੰਦੇ ਅਸੀਂ ਸਪੈਸ਼ਲ ਸੈਸ਼ਨ ਦੀ ਮਤਾ ਪਾ ਕੇ ਆਪਣੀ ਪਾਰਟੀ ਵੱਲੋਂ ਇਹਨਾਂ NOC ਨੂੰ ਖਤਮ ਕਰਨ ਵਾਸਤੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੀ ਮੰਗ ਕਰਾਂਗੇ ਅਤੇ ਮੁੱਖ ਮੰਤਰੀ ਨੂੰ ਅਸੀਂ ਕਹਾਂਗੇ। ਦੁੱਖ ਦੀ ਗੱਲ ਸਾਥੀਓ ਇਹ ਹੈ ਵੀ 70%, 80% ਲੋਕ ਇੱਥੇ ਰਹਿ ਰਹੇ ਨੇ ਇਹਨਾਂ ਕਲੋਨੀਆਂ 'ਚ, ਇਹੀ ਵੋਟਾਂ ਪਾਉਂਦੇ ਨੇ। ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ, ਬੜੇ ਬੜੀਆਂ ਚੰਗੀਆਂ ਕਲੋਨੀ 'ਚ ਤਾਂ ਵੋਟ ਪਾਉਣੇ ਨਹੀਂ ਜਾਂਦੇ। ਹਰ ਇੱਕ ਸਰਕਾਰ ਪਿਛਲੇ 30 ਸਾਲਾਂ ਤੋਂ ਇਹਨਾਂ ਦੀਆਂ ਵੋਟਾਂ ਲੈਂਦੀ ਹੈ ਅਤੇ ਇਹਨਾਂ ਨੂੰ ਹੀ ਤੰਗ ਕਰਦੀ ਹੈ। ਅਸੀਂ ਪੂਰੀ ਇਸ ਗੱਲ ਦੇ ਹਮਾਇਤੀ ਹਾਂ। ਸਾਡਾ ਵਕੀਲ ਭਾਈਚਾਰਾ ਸਾਰਾ ਇਹਨਾਂ ਵਾਸਤੇ ਲੜੇਗਾ। ਇਹ 'ਚ ਕੌਣ ਨੇ ਬੰਦੇ? ਜੇ ਆਪਾਂ ਕਲੀਅਰ ਹੀ ਗੱਲ ਕਰ ਲਈ ਹੈ, ਜਿਹਨਾਂ 'ਚ ਕੌਣ ਨੇ? SC ਨੇ, BC ਨੇ, ਛੋਟੇ ਮਜ਼ਦੂਰ ਨੇ, ਲੈਂਡਲੈਸ ਨੇ, ਜਿਨ੍ਹਾਂ ਦੀ ਸਿਰਾਂ ਪਰ ਸਰਕਾਰਾਂ ਇਹ 30 ਸਾਲ ਤੋਂ ਬਣ ਰਹੀਆਂ ਅਤੇ ਇਹਨਾਂ ਨੂੰ ਤੰਗ ਕਰਦੇ। ਜਿਹੜੀ ਵੀ ਸਰਕਾਰ ਆਉਂਦੀ ਹੈ, ਸਭ ਤੋਂ ਪਹਿਲਾਂ ਇਹ ਸੰਵਿਧਾਨ ਤੋਂ ਵੀ ਉਲਟ ਹੈ, ਮਨੁੱਖੀ ਅਧਿਕਾਰਾਂ ਤੋਂ ਵੀ ਉਲਟ ਹੈ, ਕਿਉਂਕਿ ਮੈਂ ਆਪਣੇ ਘਰ 'ਚ ਬੈਠਾ 40 ਸਾਲ ਹੋ ਗਏ, ਕਦੇ ਨੋਟੀਫਿਕੇਸ਼ਨ ਕਰ ਦਿੰਦੇ ਤੁਹਾਡੀਆਂ ਰਜਿਸਟਰੀਆਂ ਬੰਦ ਕਰਦੇ ਆ ਜੀ, ਕਦੇ ਨੋਟੀਫਿਕੇਸ਼ਨ ਕਰ ਦਿੰਦੇ ਅਸੀਂ ਢਾਹ ਦਾਂਗੇ। ਮਤਲਬ 70-80% ਲੋਕਾਂ ਨੂੰ ਇਹ ਜਲੀਲ ਵੀ ਕਰਦੇ ਅਤੇ ਇਹਨਾਂ ਦੀਆਂ ਵੋਟਾਂ ਵੀ ਲੈਂਦੇ। ਇਹ ਸਭ ਤੋਂ ਜਿਹੜਾ ਮੁੱਦਾ ਅਸੀਂ ਚੱਕ ਕੇ ਅੱਜ ਬਰਾੜ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੇ ਮੁੱਦੇ ਦੀ ਹਮਾਇਤ ਕਰੀ ਹੈ। ਅਤੇ ਮੈਂ ਪ੍ਰੈਸ ਵਾਲਿਆਂ ਸਾਥੀਆਂ ਨੂੰ ਵੀ ਬੇਨਤੀ ਕਰਦਾ, ਪ੍ਰੈਸ 'ਚ ਵੀ ਜਿਹੜੇ ਬੈਠੇ ਨੇ, 70-80% ਤਾਂ ਉਹੀ ਨੇ ਜਿਹੜੇ ਸ਼ਹਿਰਾਂ ਦੇ ਨੇੜੇ ਇਹਨਾਂ ਪਲਾਟ ਲੈ ਕੇ ਰਹਿ ਰਹੇ ਨੇ। 2 ਕਰੋੜ ਦੀ ਕੋਠੀ, 2 ਕਰੋੜ ਦਾ ਪਲਾਟ ਤਾਂ ਉਹ ਵੀ ਨਹੀਂ ਸ਼ਹਿਰ 'ਚ ਰਹਿ ਸਕਦੇ। ਅਤੇ ਸਾਡਾ ਸਾਥ ਦਿਓ, ਇਸ ਮੁੱਦੇ ਨੂੰ ਵੱਧ ਤੋਂ ਵੱਧ ਚੱਕ ਕੇ ਅਸੀਂ ਅੱਗੇ ਲੈ ਕੇ ਜਾਈਏ ਤਾਂ ਕਿ ਸਰਕਾਰ ਹੈ ਜਿਹੜੀ ਜਲਦੀ ਇਸ ਬਾਰੇ ਅਮੈਂਡਮੈਂਟ ਕਰਕੇ ਜਿਹੜਾ ਨਵਾਂ ਕਾਨੂੰਨ ਪਾਸ ਕਰੇ।
ਧਾਲੀਵਾਲ ਸਾਹਿਬ ਜੀ, ਜਦੋਂ ਚੋਣਾਂ ਹੁੰਦੀਆਂ, ਜੋ ਮੈਂਬਰ ਪਾਰਲੀਮੈਂਟ ਹੈ, ਜੋ ਵਿਧਾਨ ਸਭਾ ਦੀ ਚੋਣਾਂ, ਪਹਿਲਾਂ ਸੀਪੀਆਈ ਸੀਪੀਐਮ ਵੱਲੋਂ ਮਤਲਬ ਉਮੀਦਵਾਰ ਬਣਾਏ ਜਾਂਦੇ ਸੀ, ਪਰ ਕਾਫੀ ਦੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਉਮੀਦਵਾਰ ਹੀ ਨਹੀਂ ਹੁੰਦੇ ਜੀ।
ਇਹ ਪਾਰਟੀਆਂ ਦਾ ਅੰਦਰੂਨੀ ਮਸਲਾ ਹੈ, ਪਰ ਅਸੀਂ ਗੱਲ ਕਰ ਰਹੇ ਹਾਂ ਲੋਕ ਜਿਹੜੇ ਲੜਦੇ ਸਮਾਜ ਵਾਸਤੇ, ਕਿ ਜਦੋਂ ਲੋਕ ਵੋਟਾਂ ਪਾਉਂਦੇ ਨਹੀਂ ਪਾਉਂਦੇ ਉਹ ਵੱਖਰਾ ਵਿਸ਼ਾ, ਪਰ ਜਦੋਂ ਲੋਕਾਂ 'ਤੇ ਭੀੜ ਆਉਂਦੀ ਹੈ, ਮੈਂ ਪੰਜਾਬ ਦੀ ਉਹ ਗੱਲ ਕਰਾਂ, ਕੀ ਕਹਿੰਦੇ ਉਹ? ਕਾਮਰੇਡੋ, ਸਭ ਤੋਂ ਪਹਿਲਾਂ ਕਾਮਰੇਡੋ ਕੋਲ ਤੁਸੀਂ ਬੋਲੋ ਜੀ, ਤੁਸੀਂ ਚੱਕੋ। ਅਜੇ ਵੀ ਲੋਕਾਂ ਨੂੰ ਇਹ ਵਿਸ਼ਵਾਸ ਹੈ ਵੀ ਜਿਹੜੀਆਂ ਲੜਨ ਵਾਲੀਆਂ ਧਿਰਾਂ ਹੈ ਉਹੀ ਪੰਜਾਬ ਦਾ ਅਤੇ ਦੇਸ਼ ਦਾ ਭਲਾ ਕਰਨਗੀਆਂ। ਅਤੇ ਸਾਡੀ ਵੀ ਕੋਸ਼ਿਸ਼ ਇਹੀ ਹੈ ਜਿਹੜੀ ਵਕੀਲਾਂ ਦੀ ਐਸੋਸੀਏਸ਼ਨ ਦੀ ਹੈ, ਇਹਨਾਂ ਧਿਰਾਂ ਨੂੰ ਇਕੱਠੀਆਂ ਕਰਕੇ, ਇਹਨਾਂ ਦਾ ਪਿੰਡ ਪਿੰਡ 'ਚ ਵਰਕਰ ਬੈਠਾ, ਬਹੁਤ ਜੁਝਾਰੂ ਬੰਦੇ ਬੈਠੇ ਨੇ, ਇੱਕ ਇੱਕ ਬੰਦਾ 100-100 ਦੇ ਬਰਾਬਰ ਹੈ, ਕੋਈ ਐਲੀਗੇਸ਼ਨ ਵਾਲੇ ਲੋਕ ਨਹੀਂ। ਅਸੀਂ ਇਹਨਾਂ ਦਾ ਪੂਰਾ ਮੁਕਾਬਲਾ ਕਰਾਂਗੇ ਅਤੇ ਇਹ ਮੈਨੂੰ ਲੱਗਦਾ ਵੀ 2-4 ਮਹੀਨੇ 'ਚ ਬਹੁਤ ਵੱਡੀ ਮੂਵਮੈਂਟ ਪੰਜਾਬ 'ਚ ਬਣ ਜਾਏਗੀ।